ਦੋਸਤੋ, ਕਨੇਡਾ ਦੇ ਇਸ ਪਾਰਕ ਵਿੱਚ ਲਾਉਂਦੇ ਆ ਇੱਕ ਦੂਜੇ ਨੂੰ ਆਸ਼ਕ ਮਿਲਣ ਦੀ, ਜਿੰਨਾ ਚਾਹੁੰਦੇ ਹੁੰਦੇ ਇੱਕ ਦੂਜੇ ਨੂੰ ਵੀ ਸਾਨੂੰ ਮਿਲ ਜਾਣ ਨਾ, ਇੱਥੇ ਜਿੰਦੇ ਲਾਉਂਦੇ ਆ। ਫਿਰ ਜਦੋਂ ਮਿਲ ਜਾਂਦੇ, ਫਿਰ ਆਂਹਦੇ ਉਹ ਜਿੰਦੇ ਖੋਲ੍ਹ ਜਾਂਦੇ ਆ ਇੱਥੋਂ। ਸਤਿ ਸ੍ਰੀ ਅਕਾਲ ਦੋਸਤੋ, ਮੈਂ bhupindersinghchauhan Jassi ਪੌ ਵਾਲੀ। ਇਸ ਟਾਈਮ ਤੁਹਾਨੂੰ ਮੈਂ ਦਿਖਾਉਣਾ ਕਨੇਡਾ ਦਾ ਬਹੁਤ ਪੁਰਾਣਾ ਪਾਰਕ ਹੈਰੀਟੇਜ ਇਹਦਾ ਨਾਂ ਗਾ। ਇਹ ਪੰਜਾਹ ਕਿੱਲਿਆਂ 'ਚ ਮੰਨ ਲਾ ਬਣਿਆ, ਦਰਿਆ ਦੇ ਕੰਢੇ 'ਤੇ ਇਹ ਬਣਿਆ ਵਾ। ਇਹ ਮੇਰਾ ਭਰਾ ਗਾ ਆਪਣਾ, ਉਹਦਾ ਪਿੰਡ ਦਾ ਹੈਗਾ ਘਣੀਆਂ ਵੈਸੇ ਬਾਜੇ ਕੋਲੇ, ਉਹ ਰਾਮਪੁਰੇ ਰਹਿੰਦੇ ਆ ਬਹੁਤ ਚਿਰ ਦੇ, ਰਾਮਪੁਰੇ ਫੂਲ ਕੋਲੇ ਪਿੰਡ ਜਿਹੜਾ ਰਾਮਪੁਰਾ ਉੱਥੇ। ਤੇ ਇਹ ਮੇਰਾ ਭਰਾ ਅਮਨ ਬਰਾੜ ਆ, ਇਹ ਅਮਨ ਬਰਾੜ ਇਹ ਕਨੇਡਾ 'ਚ ਰਹਿੰਦਾ ਵੀਹ ਸਾਲ ਦਾ ਤੇ ਖੇਤੀਬਾੜੀ ਕਰਦਾ ਉੱਥੇ। ਉਹਨੇ ਵੀ ਇਹ ਪਾਰਕ ਦੀ ਮੈਨੂੰ ਵੀਡੀਓ ਭੇਜੀ ਹੈ। ਇਹ ਪਾਰਕ ਹੈ ਦਾ ਨਾਂ ਹੈ ਹੈਰੀਟੇਜ ਤੇ ਇਹ ਪੰਜਾਹ ਕਿੱਲਿਆਂ 'ਚ ਬਣਿਆ ਹੋਇਆ ਤੇ ਨਦੀ ਦੇ ਕਿਨਾਰੇ ਆ। ਮੰਨ ਲਾ ਬਹੁਤ ਸੁੰਦਰ ਜਗ੍ਹਾ। ਇੱਥੇ ਇੱਕ ਖਾਸ ਚੀਜ਼ ਹੈ ਵੀ ਜਿੰਦੇ ਬੰਨੇ ਜਾਂਦੇ ਆ। ਜਿੰਦੇ ਉਹ ਲੋਕ ਬੰਨ੍ਹਦੇ ਆ ਜਿਨ੍ਹਾਂ ਦੀ ਮੰਨ ਲਾ ਵੀ ਕੋਈ ਇੱਕ ਦੂਜੇ ਨੂੰ ਚਾਹੁੰਦੇ ਹੁੰਦੇ ਆ, ਉਹਨਾਂ ਦੀ ਜਾਂਚ ਵੀ ਸਾਨੂੰ ਮਿਲ ਜਾਣ। ਤੇ ਮਾਈ ਨੂੰ ਮੈਂ ਵੀ ਕਹਿਣਾ ਅਮਨ ਨੂੰ ਵੀ ਇੱਕ ਜਿੰਦਾ ਮੇਰਾ ਵੀ ਬੰਨ੍ਹ ਦੀ ਭਰਾਵਾ। ਤੇ ਜਿਹੜੀਆਂ ਕੋਈ ਇਹਦੀਆਂ ਸ਼ਰਤਾਂ ਹੁੰਦੀਆਂ ਜਿੰਦੇ ਦੀਆਂ ਵੀ ਐਂ ਕਰਨਾ ਨਾ, ਉਹ ਮੈਂ ਤੈਨੂੰ ਦੱਸ ਦੂੰ ਫੋਨ ਤੇ, ਤੂੰ ਮੈਨੂੰ ਦੱਸ ਦੀ ਵੀ ਆਹ ਸ਼ਰਤਾਂ ਤੇ ਕੀ ਆ, ਕਿਤੇ ਆਪਾਂ ਨੂੰ ਵੀ ਕੋਈ ਮਿਲ ਜੇ ਹਨਾ ਦੋਸਤ ਕੋਈ ਪੁਰਾਣਾ। ਤੇ ਤੁਹਾਨੂੰ ਇਹ ਜਿੰਦੇ ਦਿਖਾਉਣਾ ਮੈਂ ਕਿੱਥੇ ਬੰਨ੍ਹਦੇ ਆ ਇਹ। ਇਹ ਕਨੇਡਾ ਦੇ ਵਿੱਚ ਹੈ, ਇਹ ਨਦੀ ਕਿਨਾਰੇ ਆ, ਬਹੁਤ ਪੁਰਾਣਾ ਦੀ ਪਾਰਕ ਆ। ਸੁਬਾਹ ਤੇ ਸ਼ਾਮ ਇੱਥੇ ਬਹੁਤ ਵੱਡੇ ਮੇਲੇ ਲੱਗਦੇ ਆ। ਲੋਕ ਮੰਨ ਲਾ ਵੀ ਪੰਜਾਬੀ ਵੀ ਬਹੁਤ ਇਸ ਏਰੀਏ 'ਚ ਖੇਤੀਬਾੜੀ ਕਰਦੇ ਆ ਤੇ ਹੋਰ ਲੋਕ ਜਿਹੜੇ ਕਨੇਡਾ ਵਾਸੀ ਆ ਹੋਰ ਦੇਸ਼ਾਂ ਦੇ ਨਾ, ਉਹ ਇੱਥੇ ਘੁੰਮਣ ਆਉਂਦੇ ਆ। ਤੇ ਵਧੀਆ ਇਹਦੇ ਵਿੱਚ ਮੰਨ ਲਾ ਵੀ ਇਮਾਰਤਾਂ ਆਹ ਲੱਕੜ ਦੀਆਂ ਹੁੰਦੀਆਂ ਇੱਥੇ ਇਮਾਰਤਾਂ ਦੇ ਕਨੇਡਾ 'ਚ ਨਾ। ਤੇ ਮੈਨੂੰ ਵੀ ਵੈਸੇ ਤਾਂ ਬਾਹਰੇ ਦੋਸਤ ਕੋਈ ਜਾਂਦਾ, ਤੂੰ ਕਨੇਡਾ ਘੁੰਮਣ ਆ ਜਾ, ਕੋਈ ਕਹਿੰਦਾ ਸਾਡੇ ਕੋਲ ਆਸਟ੍ਰੇਲੀਆ ਆ ਜਾ, ਕੋਈ ਕਹਿੰਦਾ ਇੰਗਲੈਂਡ ਆ ਜਾ, ਕੋਈ ਕਹਿੰਦਾ ਅਮਰੀਕਾ ਆ ਜਾ, ਪਰ ਮੇਰਾ ਜੱਸੀ ਛੱਡ ਕੇ ਜਾਣ ਨੂੰ ਹਜੇ ਜੀਅ ਨਹੀਂ ਕਰਦਾ। ਤੁਹਾਨੂੰ ਆਹ ਸੀ ਉਹ ਜਿਹੜੇ ਜਿੰਦੇ ਆ, ਮੰਨ ਲਾ ਕੋਈ ਆਪਾਂ ਚਾਹੁੰਦੇ ਹੁੰਦੇ ਨਾ ਇੱਕ ਦੂਜੇ ਨੂੰ ਪ੍ਰੇਮੀ ਪ੍ਰੇਮਿਕਾ ਵੀ ਮਿਲ ਜੇ, ਉਹ ਇੱਥੇ ਲਾਉਂਦੇ ਆ ਅੰਗਰੇਜ਼ ਜਿੰਦੇ ਆ ਕੇ। ਜਦੋਂ ਫਿਰ ਉਹਨਾਂ ਨੂੰ ਮਿਲ ਜਾਂਦੇ ਸ਼ਾਇਦ ਉਹ ਖੋਲ੍ਹਦੇ ਹੋਣਗੇ। ਇਹ ਅਮਨ ਨੂੰ ਪੁੱਛੂੰਗਾ ਮੈਂ, ਮੇਰੇ ਭਰਾ ਨੂੰ, ਤੇ ਮੈਂ ਅਮਨ ਨੂੰ ਆਣਾ ਮੇਰਾ ਵੀ ਜਿੰਦਾ ਲਾ ਦੀ ਇੱਥੇ। ਤੇ ਇਹ ਬਾਈ ਅਮਨ ਬਰਾੜ, ਪਹਿਲਾਂ ਹੀ ਦੱਸਿਆ ਨਾ, ਘਣੀਆਂ ਪਿੰਡ ਤੋਂ ਮੇਰਾ ਭਰਾ ਹੀ ਆ ਇਹ, ਤੇ ਉੱਥੇ ਪਨ ਪੁਰਾਣਾ ਰਹਿੰਦਾ ਕਨੇਡਾ 'ਚ ਇਹ।